ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਪੰਜਾਬੀ ਫੈਸ਼ਨ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਮੈਂ ਲੈਸ ਲਗਾਉਂਗੀ ਜੀ ਇਹ 'ਤੇ। ਮੈਂ ਪਿੱਛੇ ਇੱਕ ਵੀਡੀਓ ਪਾਈ ਸੀ, ਉਹ 'ਚ ਮੈਨੂੰ ਪੁੱਛਿਆ ਗਿਆ ਸੀ ਕਿੰਨੇ ਇੰਚ ਛੱਡ ਕੇ ਲਗਾਇਆ ਤੁਸੀਂ ਲੈਸ ਨੂੰ। ਇਹ ਮੈਂ ਪਹਿਲਾਂ ਲੈਂਥ ਲੈ ਲਈ ਹੈ ਤਰਤਾਲੀ ਇੰਚ, ਸਾਢੇ ਤਰਤਾਲੀ, ਤੁਸੀਂ ਜਿੰਨੀ ਵੀ ਲੈਂਥ ਰੱਖਣੀ ਉਨੀ ਰੱਖ ਕੇ ਨਿਸ਼ਾਨ ਲਾ ਲੈਣਾ। ਥੋੜ੍ਹਾ ਜਿਹਾ ਮੈਂ ਐਕਸਟਰਾ ਲੈਤਾ ਕੱਪੜਾ, ਨਿਸ਼ਾਨੀਆਂ ਲਗਾ ਲਈਆਂ ਸੀ ਸਾਰੇ ਇਸ ਤਰੀਕੇ ਨਾਲ। ਇਸ ਤੋਂ ਬਾਅਦ ਠੀਕ ਹੈ ਆਪਾਂ ਲੈਸ ਲਗਾਵਾਂਗੇ ਹੁਣ ਇੱਦਾਂ। ਕੱਪੜਾ ਨੀਚੇ ਥੋੜ੍ਹਾ ਐਕਸਟਰਾ ਛੱਡਿਆ ਹੋਇਆ, ਉਹਨੂੰ ਆਪਾਂ ਫੋਲਡ ਕਰਾਂਗੇ। ਸਾਰੇ ਸਿਲਾਈ ਲਾ ਦਾਂਗੇ। ਜਿਹੜਾ ਨੀਚੇ ਕੱਪੜਾ ਛੱਡਿਆ ਉਹ ਨੀਚੇ ਦੀ ਹੋਰ ਠੀਕ ਹੈ ਮੁੜ ਜੂਗਾ ਜੀ। ਫਿਰ ਜਿੱਥੇ ਮੈਂ ਲੈਸ ਲਾ ਰਹੀ ਹਾਂ ਇੱਥੋਂ ਰੱਖ ਕੇ ਚਾਹੇ ਤਾਂ ਤੁਸੀਂ ਦੋ ਇੰਚ ਦੀ ਸਪੇਸ ਰੱਖ ਲਓ, ਚਾਹੇ ਢਾਈ ਦੀ ਰੱਖ ਲਓ, ਠੀਕ ਹੈ। ਜਿੰਨੀ ਜਿੰਨੀ ਜਿੰਨੇ ਜਿੰਨੇ ਥਾਵਾਂ 'ਤੇ ਤੁਸੀਂ ਲੈਸ ਲਗਾਉਣੀ ਹੈ ਫਿਰ ਉਨੀ ਉਨੀ ਸਪੇਸ ਦੇ ਕੇ ਨਿਸ਼ਾਨ ਲਾ ਕੇ ਉਨੀ ਉਨੀ ਉਸ ਤਰੀਕੇ ਨਾਲ ਲੈਸ ਠੀਕ ਹੈ ਲਗਾ ਲੈਣੀ ਹੈ ਤੁਸੀਂ। ਦੋ ਛੱਡ ਲਓ ਸਪੇਸ, ਡੇਢ ਛੱਡ ਲਓ, ਤਿੰਨ ਛੱਡ ਲਓ, ਉਹ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕਿੰਨੇ ਇੰਚ ਛੱਡਣਾ ਚਾਹੁੰਦੇ ਹੋ, ਠੀਕ ਹੈ ਜੀ। ਇੱਕ ਸੀਨ ਆਪਾਂ ਹੋਰ ਲਾ ਦਾਂਗੇ ਇੱਦਾਂ, ਠੀਕ ਹੈ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਦੇਖਣ ਤੋਂ ਬਾਅਦ, ਤੇ ਅੱਗੇ ਵੀ ਸ਼ੇਅਰ ਕਰ ਦਿਓ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਵੀ ਇੱਕ ਪੱਟੀ ਅਲੱਗ ਹੈ ਨਾ ਅਟੈਚ ਕੀਤੀ ਹੁੰਦੀ ਹੈ ਬਣਾ ਕੇ, ਇਹ ਆਪਾਂ ਕਮੀਜ਼ ਦੇ ਉੱਪਰ ਹੀ ਪੱਟੀ ਦੀ ਲੁੱਕ ਦੇਊ ਇਹ, ਜਿਵੇਂ ਇੱਕ ਬਾਰਡਰ ਬਣਿਆ ਹੁੰਦਾ ਹੈਗਾ। ਨਹੀਂ ਆਪਾਂ ਅਲੱਗ ਬਣਾ ਕੇ ਕਈ ਵਾਰ ਹੈ ਨਾ ਨਾਲ ਆਪਾਂ ਅਟੈਚ ਕਰਦੇ ਹਾਂ। ਇਹ ਹੁਣ ਇੱਥੇ ਮੈਂ ਇਹਨੂੰ ਉਲਟੀ ਕਰਕੇ ਰੱਖਿਆ, ਮਤਲਬ ਕਿ ਉਲਟ ਕਰਕੇ ਸਾਈਡ, ਉਲਟ ਸਾਈਡ ਰੱਖੀ ਹੈ ਲੈਸ ਦੀ, ਠੀਕ ਹੈ ਜੀ। ਮਤਲਬ ਪੁੱਠਾ ਪਾਸਾ ਲੈਸ ਦਾ, ਠੀਕ ਹੈ ਜੀ। ਇਸ ਤਰੀਕੇ ਨਾਲ ਇੱਕ ਸੀਨ ਲਾਵਾਂਗੇ ਇੱਥੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਅਸੀਂ ਕੀ ਕਰਾਂਗੇ। ਇੱਦਾਂ ਇਹਨੂੰ ਮੋੜ ਦਾਂਗੇ ਅਤੇ ਇਹਦੇ 'ਤੇ ਟੋਪ ਸਟਿਚ ਲਗਾ ਦਾਂਗੇ, ਠੀਕ ਹੈ। ਬਹੁਤ ਸੌਖਾ ਤਰੀਕਾ ਹੈ ਜੀ ਇਹ ਇਸ ਤਰ੍ਹਾਂ ਲੈਸ ਲਗਾਉਣ ਦਾ, ਤੁਸੀਂ ਲਗਾ ਸਕਦੇ ਹੋ। ਟੋਪ ਸਟਿਚ ਲਗਾ ਦਾਂਗੇ ਉੱਪਰ, ਬਿਲਕੁਲ ਸਹੀ ਸਹੀ ਇੰਨੀ ਸੋਹਣੀ ਫਿਨਿਸ਼ਿੰਗ ਨਾਲ ਇਹ ਠੀਕ ਹੈ ਨਿਕਲੂਗੀ ਜੀ। ਮੈਂ ਤੁਹਾਨੂੰ ਬਾਅਦ 'ਚ ਸ਼ੇਅਰ ਕਰੂੰਗੀ ਵੀ ਕਿੰਨਾ ਸੋਹਣਾ ਬਣਿਆ ਇਹ ਬਾਰਡਰ ਜਿਹੜਾ ਮੈਂ ਬਣਾਇਆ। ਇਸ ਤਰੀਕੇ ਨਾਲ ਇਹ ਵੀ ਹੁਣ ਦੋ ਕੁ ਇੰਚ ਦੀ, ਠੀਕ ਹੈ, ਸਪੇਸ, ਠੀਕ ਹੈ, ਰੱਖੀ ਹੋਈ ਹੈ। ਦੋ ਢਾਈ ਤਿੰਨ ਤੁਸੀਂ ਕਿੰਨੀ ਵੀ ਰੱਖ ਸਕਦੇ ਹੋ, ਠੀਕ ਹੈ। ਇਹ ਕੋਈ ਬਾਹਲੀ ਵੈਸੇ ਔਖੀ ਗੱਲ ਨਹੀਂ ਜੀ, ਤੁਸੀਂ ਜਿੰਨੀ ਕੁ ਚਾਹੁੰਦੇ ਹੋ ਸਪੇਸ ਰੱਖਣੀ ਉਨੀ ਰੱਖ ਸਕਦੇ ਹੋ। ਕੇਰਾਂ ਤੁਸੀਂ ਆਪਣੀ ਲੈਂਥ ਦਾ ਨਿਸ਼ਾਨ, ਠੀਕ ਹੈ, ਰੱਖ ਕੇ ਕਮੀਜ਼ ਨੂੰ ਲਾ ਲੈਣਾ। ਕੱਪੜਾ ਆਪਾਂ ਪਹਿਲਾਂ ਐਕਸਟਰਾ ਤਿੰਨ ਇੰਚ ਲੈਤਾ ਹੀ ਹੁੰਦਾ ਜਦੋਂ ਆਪਾਂ ਕਮੀਜ਼ ਦੀ ਕਟਿੰਗ ਕਰਦੇ ਹਾਂ, ਠੀਕ ਹੈ। ਹੁਣ ਉਸੇ ਤਰੀਕੇ ਨਾਲ ਬਸ ਇਹਨੂੰ ਉਲਟ ਸਾਈਡ ਕਰਕੇ ਕਮੀਜ਼ ਦੀ ਤੇ ਆਪਾਂ ਇਹਦੀ ਕਟਿੰਗ ਵੀ ਕਰਾਂਗੇ। ਇੱਕ ਇਹਦੇ ਹੋਰ ਸੀਨ ਆਪਾਂ ਹਜੇ ਲਾਵਾਂਗੇ ਇਸ ਤਰੀਕੇ ਨਾਲ। ਹੁਣ ਇੱਦਾਂ ਕੈਂਚੀ ਉਹ ਕਰਕੇ ਪਾ ਕੇ ਵਿੱਚ ਇੱਦਾਂ ਕੱਟ ਦਾਂਗੇ ਇੱਥੋਂ। ਕਿਸੇ ਦਾ ਮੈਨੂੰ ਮੈਸੇਜ ਆਇਆ ਸੀਗਾ ਜੀ, ਇੱਕ ਤਾਂ ਨੈਗੇਟਿਵ ਕਮੈਂਟ ਵੀ ਕਰਨ ਵਾਲੇ ਵਿੱਚ ਬਹੁਤ ਹੁੰਦੇ ਨੇ, ਇਹ ਤਾਂ ਹੁੰਦਾ ਨਹੀਂ ਵੀ ਦੇਖ ਕੇ ਹੈ ਨਾ ਵੀਡੀਓ ਨਹੀਂ ਅੱਛੀ ਲੱਗੀ, ਠੀਕ ਹੈ, ਓਕੇ ਹੈ ਨਾ, ਅਤੇ ਵੀ ਅਸੀਂ ਜਿਵੇਂ ਸਿਉਂਦੇ ਹਾਂ, ਸਟਿਚ ਕਰਦੇ ਹਾਂ, ਠੀਕ ਹੈ, ਪਰ ਉਹਨਾਂ ਨੇ ਬੋਲਣਾ ਜ਼ਰੂਰ ਹੁੰਦਾ ਜੀ, ਬਟ ਮੈਨੂੰ ਬਾਹਲਾ ਫਰਕ ਨਹੀਂ ਪੈਂਦਾ। ਇਹ ਕਿ ਰੋਂਗ ਵੇ ਹੈ, ਇਹ ਰੋਂਗ ਵੇ ਨਹੀਂ ਹੈਗਾ ਜੀ। ਇਹ ਸਿੰਥੈਟਿਕ ਸੂਟ ਦੇ ਉੱਪਰ ਜੇ ਆਪਾਂ ਕਰਾਂਗੇ ਉੱਥੇ ਰੋਂਗ ਵੇ ਹੈ, ਕਿਉਂਕਿ ਉਹਦੇ ਵਿੱਚ ਧਾਗੇ ਨਿਕਲਦੇ ਹੁੰਦੇ ਨੇ, ਕੋਟਨ ਦੇ ਕੱਪੜੇ 'ਚੋਂ ਧਾਗੇ ਨਹੀਂ ਨਿਕਲਦੇ ਹੁੰਦੇ ਨੇ, ਇਸ ਕਰਕੇ ਇਹਦੇ 'ਤੇ ਇਹ ਸਹੀ ਆ ਜਾਂਦਾ, ਠੀਕ ਹੈ। ਅਤੇ ਬਾਕੀ ਇਹਨੂੰ ਆਪਾਂ ਬਿਲਕੁਲ ਨਹੀਂ ਸੂਈ ਦੇ ਨਾਲ ਤਰਪਾਈ ਥੋੜ੍ਹੀ ਥੋੜ੍ਹੀ ਮਤਲਬ ਕਿ ਸਪੇਸ ਛੱਡ ਕੇ ਤਰਪਾਈ ਵੀ ਕਰ ਸਕਦੇ ਹਾਂ, ਸੀਨ ਵੀ ਇੱਥੇ ਲਾ ਸਕਦੇ ਹਾਂ, ਠੀਕ ਹੈ, ਪ੍ਰੈਸ ਕਰਕੇ, ਤਾਂ ਇਹ ਲੈਸ ਕਦੇ ਵੀ ਨਹੀਂ ਹੋਊਗੀ। ਜੋ ਮੈਂ ਪਿਛਲੀ ਵੀਡੀਓ ਪਾਈ ਪਾਈ ਸੀਗੀ ਜੀ, ਮੈਂ ਤੁਹਾਨੂੰ ਸ਼ੋਰਟ ਦੇ ਵਿੱਚ ਉਹ ਕਮੀਜ਼ ਜਿਨ੍ਹਾਂ ਨੇ ਮੈਨੂੰ ਇਹਦੇ ਲਈ ਲਿਖਿਆ ਉਹ ਮੈਂ ਤੁਹਾਨੂੰ ਸ਼ੋਅ ਕਰੂੰਗੀ। ਉਹ ਕਮੀਜ਼ ਤੋਂ ਹਜੇ ਤੱਕ ਵੀ ਲੈਸ ਨਹੀਂ ਹੋਈ। ਸੂਟ ਹੈ ਜਿਹੜਾ ਉਹ, ਠੀਕ ਹੈ, ਥੋੜ੍ਹਾ ਕੋਟਨ ਕਰਕੇ, ਠੀਕ ਹੈ, ਜ਼ਿਆਦਾ ਧੋਣ ਕਰਕੇ ਉਹ ਰੰਗ ਉਹਦਾ ਫਿੱਟ ਗਿਆ ਹੈ, ਪਰ ਲੈਸ ਉੱਦਾਂ ਦੀ ਉੱਦਾਂ ਹੀ ਪਈ ਹੈ, ਇੰਨੀ ਕੁ ਵੀ, ਠੀਕ ਹੈ, ਉਹ ਕੱਪੜੇ ਤੋਂ ਅਲੱਗ ਨਹੀਂ ਹੋਈ ਹੈਗੀ। ਸੋ ਬੋਲਣ ਤੋਂ ਪਹਿਲਾਂ ਥੋੜ੍ਹਾ ਸੋਚ ਲਿਆ ਕਰੋ ਜੀ, ਐਵੇਂ ਕਿਸੇ ਦੇ ਕੰਮ ਨੂੰ ਤੁਸੀਂ ਰੋਂਗ ਬੇ ਰੋਂਗ ਬੋਲਦੇ ਰਹਿੰਦੇ ਹੋ, ਕੋਈ ਬਾਹਲੀ ਚੰਗੀ ਗੱਲ ਨਹੀਂ ਹੁੰਦੀ। ਮੇਰਾ ਮਤਲਬ ਹੁੰਦਾ ਵੀ ਮੈਂ ਜਿੰਨੀ ਬਰੀਕੀ ਨਾਲ ਦੱਸ ਸਕਾਂ ਹੈ ਨਾ, ਜੋ ਸਿੱਖਦੇ ਨੇ ਉਹਨਾਂ ਨੂੰ ਸਮਝ ਲੱਗ ਜੇ ਅਤੇ ਉਹ ਈਜ਼ਲੀ ਘਰੇ ਆਪਦੇ ਕੱਪੜੇ, ਠੀਕ ਹੈ, ਸਟਿਚ ਕਰਕੇ ਵੀਅਰ ਕਰ ਸਕਣ। ਅਤੇ ਅੱਧਾ ਅਧੂਰਾ ਗਿਆਨ ਦੇਣ ਦਾ ਕਿਸੇ ਨੂੰ ਕੋਈ ਫਾਇਦਾ ਨਹੀਂ ਹੁੰਦਾ ਜੀ। ਕਿਸੇ ਨੂੰ ਕੁਛ ਸਿਖਾਉਣਾ ਤਾਂ ਦਿਲੋਂ ਚੰਗੇ ਤਰੀਕੇ ਨਾਲ ਸਿਖਾਓ, ਨਹੀਂ ਫਿਰ ਨਾ ਹੀ ਸਿਖਾਓ, ਠੀਕ ਹੈ। ਮੇਰਾ ਇਹ ਮੰਨਣਾ ਹੈ ਜੀ। ਬਾਕੀ ਚਲੋ ਵਧੀਆ ਜੀ, ਜੋ ਜਿੱਦਾਂ ਦੀ ਸੋਚ ਰੱਖਦੇ ਨੇ। Thank you so ਮੱਚ, ਰੱਬ ਭਲਾ ਕਰੇ ਸਾਰਿਆਂ ਦਾ। ਪਿਆਰ ਕਰਨ ਵਾਲੇ ਬਹੁਤ ਨੇ ਜੀ, ਚਾਰ ਪੰਜ ਲੋਕ ਜੇ ਨੈਗੇਟਿਵ ਵੀ ਹੋਣਗੇ ਤਾਂ ਕੋਈ ਫਰਕ ਨਹੀਂ ਪੈਂਦਾ।
ਇਸ ਤਰੀਕੇ ਨਾਲ। ਇਹਦੇ 'ਤੇ ਵੀ ਉਵੇਂ ਬਸ ਕੱਟ ਕਰਕੇ ਆਪਾਂ ਸੀਨ ਲਾਵਾਂਗੇ। ਫੋਲਡ ਕਰ ਦੂੰਗੀ ਇਹਨੂੰ ਮੈਂ ਕੱਪੜੇ ਨੂੰ। ਵੈਸੇ ਤੁਸੀਂ ਨੀਚੇ ਵਾਲੀ ਜਿਹੜੀ ਮੈਂ ਨੀਚੇ ਫਰੰਟ ਬਿਲਕੁਲ ਫਸਟ 'ਤੇ ਲਾਈ ਸੀ ਲੈਸ, ਉਹਨੂੰ ਇੱਦਾਂ ਵੀ ਰੱਖ ਸਕਦੇ ਹੋ ਅਗਰ ਉਹਦੇ 'ਚ ਨਹੀਂ ਕੱਟ ਤੁਸੀਂ ਲਾਉਣਾ ਚਾਹੁੰਦੇ। ਇਹ ਮੈਂ ਇਹਨਾਂ 'ਤੇ ਸਾਰਿਆਂ 'ਤੇ ਟੌਪ ਸਟਿਚ ਲਗਾ ਰਹੀ ਹਾਂ ਜੀ। ਇਸ ਤਰੀਕੇ ਨਾਲ ਟੌਪ ਸਟਿਚ ਲਗਾ ਲਈਏ। ਇਹ ਦੇਖੋ ਜੀ ਇਹਦੀ ਫਾਈਨਲ ਲੁੱਕ। ਬਾਹਾਂ 'ਤੇ ਮੈਂ ਇਸ ਤਰੀਕੇ ਨਾਲ ਲਗਾ ਲਈ ਸੀ। ਸੋ ਲਾਸਟ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।